Jagbani ਟੀਵੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ, ਮੈਂ ਹਾਂ ਵਰੁਣ ਭੱਟ। ਅੱਜ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਨੇ ਆਪਣੇ ਉਮੀਦਵਾਰਾਂ ਦੇ ਨਾਲ ਬੈਠਕ ਕੀਤੀ ਹੈ। ਗੱਲ ਕਰੀਏ ਪਟਿਆਲਾ ਤੋਂ ਚਾਹੇ ਡਾਕਟਰ ਬਲਬੀਰ ਸਿੰਘ ਹੋਣ ਜਾਂ ਫਿਰ ਫਰੀਦਕੋਟ ਤੋਂ ਕਰਮਜੀਤ ਅਨਮੋਲ, ਇਸ ਤੋਂ ਇਲਾਵਾ ਸੰਦੀਪ ਪਾਠਕ ਵੀ ਵੱਖ-ਵੱਖ ਏਰੀਏ 'ਚ ਜਾ ਕੇ ਬੈਠਕਾਂ ਕਰ ਰਹੇ ਨੇ ਐਮਐਲਏ ਨਾਲ, ਕੈਂਡੀਡੇਟਸ ਨਾਲ। ਫਿਲਹਾਲ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਡਾਕਟਰ ਬਲਬੀਰ ਸਿੰਘ ਮੌਜੂਦ ਨੇ। ਡਾਕਟਰ ਸਾਹਿਬ, ਕੀ ਚਰਚਾ ਹੋਈ ਹੈ? ਡਾਕਟਰ ਗਾਂਧੀ ਓਪੋਜੀਸ਼ਨ 'ਚ ਤੁਹਾਡੇ ਆ ਸਕਦੇ ਨੇ ਵਿਰੁੱਧ, ਕੀ ਰਣਨੀਤੀ ਚੇਂਜ ਹੋਈ ਹੈ ਹੁਣ ਥੋੜੀ ਬਹੁਤੀ ਉਸ ਤਰੀਕੇ ਨਾਲ?
ਨਹੀਂ, ਰਣਨੀਤੀ ਸਾਡੀ ਕਲੀਅਰ ਹੈ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਸਾਡੇ ਜਿਹੜੇ ਟਾਲੈਸਟ ਲੀਡਰ ਹੈ, ਉਹਨਾਂ ਨੇ ਸਾਡੇ ਤੋਂ ਫੀਡਬੈਕ ਵੀ ਲਈ ਹੈ ਔਰ ਸਾਨੂੰ ਗਾਈਡੈਂਸ ਵੀ ਦਿੱਤੀ ਹੈ ਵੀ ਜਿਹੜੀ ਇਲੈਕਸ਼ਨ ਕੈਂਪੇਨ ਆ ਤੁਸੀਂ ਲੰਬਾ ਸਮਾਂ ਚਲਾਉਣੀ ਹੈ, ਕਿੱਦਾਂ ਚਲਾਉਣੀ ਆ, ਗਰਮੀ ਦਾ ਮੌਸਮ ਹੈ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ। ਜੋ ਜੋ ਵੀ ਦਾਅ ਪੇਚ ਹੁੰਦੇ ਆ ਜੀ, ਸਾਡੇ ਲੀਡਰ ਨੇ ਸਾਨੂੰ ਦੱਸਿਆ, ਅਸੀਂ ਉਹਨਾਂ 'ਤੇ ਜਿਹੜਾ ਸਾਰਾ ਉਹਦੇ ਹਿਸਾਬ ਨਾਲ ਅਸੀਂ ਆਪਣੀ ਕੰਪੇਨਿੰਗ ਕਰਾਂਗੇ ਜੀ।
ਪਟਿਆਲਾ ਇੰਟਰਸਟਿੰਗ ਬਣਿਆ ਹੋਇਆ ਜੀ, ਜਿਸ ਤਰੀਕੇ ਨਾਲ ਫਰੀਦਕੋਟ ਇੰਟਰਸਟਿੰਗ ਹੈ, ਉੱਥੇ ਕਰਮਜੀਤ ਅਨਮੋਲ, ਬੀਜੇਪੀ ਨੇ ਹੰਸਰਾਜ ਹੰਸ ਦੇ ਤੇ ਇੱਥੋਂ ਪਰਨੀਤ ਕੌਰ ਭਾਜਪਾ ਤੋਂ, ਤੇ ਹੁਣ ਡਾਕਟਰ ਗਾਂਧੀ ਸੰਭਾਵਿਤ ਉਮੀਦਵਾਰ ਨੇ, ਹਾਲਾਂਕਿ ਉਹਨਾਂ ਨੇ ਆਪਣੀ ਪਾਰਟੀ ਦਾ ਰਲੇਵਾਂ ਕਰ ਲਿਆ ਕਾਂਗਰਸ ਦੇ ਵਿੱਚ। ਕਹਿੰਦੇ ਰਾਹੁਲ ਗਾਂਧੀ ਤੋਂ ਬਹੁਤ ਪ੍ਰਭਾਵਿਤ ਹੋਏ ਨੇ ਉਹ। ਹਾਲਾਂਕਿ ਮੈਨੂੰ ਯਾਦ ਆ ਮੁਕਤਸਰ ਦੀ ਮੰਡੀ ਦੇ ਵਿੱਚ ਖਸਖਸ ਦੀ ਖੇਤੀ ਦਾ ਜਦੋਂ ਮੁੱਦਾ ਉਹਨਾਂ ਨੇ ਚੁੱਕਿਆ ਸੀ, ਇਸੇ ਕਾਂਗਰਸ ਤੇ ਅਕਾਲੀ ਦਲ ਨੂੰ ਕੋਸਦੇ ਨਜ਼ਰ ਆਉਂਦੇ ਸੀ।
Not only ਜਿਹੜੀ ਤੁਸੀਂ ਮੈਨੂੰ ਐਗਜ਼ਾਮਪਲ ਦਿੱਤੀ ਆ, ਇਹਨਾਂ ਨੇ ਕਾਂਗਰਸ ਨੂੰ ਹਰ ਮੁਹੱਲੇ ਵਿੱਚ, ਹਰ ਪਿੰਡ ਵਿੱਚ ਜਾ ਕੇ ਕੋਸਿਆ ਸੀ। ਕਾਂਗਰਸ ਨੂੰ ਕਹਿੰਦੇ ਸੀ ਸਾਨੂੰ ਉਹਨਾਂ ਨੇ ਲੁੱਟਿਆ, ਕੁੱਟਿਆ ਅਤੇ ਚੁੰਡਿਆ 70 ਸਾਲ ਤੋਂ। ਰਾਹੁਲ ਗਾਂਧੀ ਉਦੋਂ ਵੀ ਉੱਥੇ ਸੀ। ਰਾਹੁਲ ਗਾਂਧੀ ਦਾ ਸਭ ਤੋਂ ਜ਼ਿਆਦਾ ਮਜ਼ਾਕ ਉਡਾਉਂਦੇ ਹੁੰਦੇ ਸੀ ਇਹ ਵੀ ਨਾ ਇਹ ਸੁਣਦਾ ਨਾ ਇਹ ਸਮਝਦਾ ਅਤੇ ਇਹ ਮੁੰਡੇ ਦਾ ਕੁਛ ਨਹੀਂ ਬਣਨਾ, ਅਤੇ ਮਤਲਬ ਉਹਦੇ ਮਦਰ ਬਾਰੇ ਵੀ ਔਰ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਬਾਰੇ ਵੀ ਨੈਗੇਟਿਵ ਜਿਹੜੀ ਵਿਊ ਰੱਖਦੇ ਸੀ ਉਹ, ਔਰ ਉਹਨਾਂ ਦੇ ਵੀਡੀਓ ਤੁਹਾਨੂੰ ਮਿਲ ਜਾਣਗੇ ਸਾਰੇ ਜਿਹੜੇ ਇਹਨਾਂ ਦੀ ਇਲੈਕਸ਼ਨ ਦੇ ਵਿੱਚ ਕੰਪੇਨ ਦੇ ਵਿੱਚ ਯੂਜ਼ ਕਰਦੇ ਸੀਗੇ। ਖੈਰ ਐਨੀਵੇ, ਦੋਨੇ ਟਰਨਕੋਟ ਹੈ ਜੀ। ਦੋਨਾਂ ਨੇ ਉਸ ਪਾਰਟੀ ਨੂੰ, ਜਿਹੜੀ ਪਾਰਟੀ ਨੇ ਉਹਨਾਂ ਨੂੰ ਐਮਪੀ ਬਣਾਇਆ, ਉਹਨੂੰ ਵਿਸਾਰਿਆ ਦੋਨਾਂ ਨੇ। ਦੋਨਾਂ ਨੇ ਆਪਣਾ ਟਰੈਕ ਰਿਕਾਰਡ ਜਿਹੜਾ ਹੈਗਾ ਜ਼ੀਰੋ ਹੈ, ਕੋਈ ਕੰਮ ਨਹੀਂ ਕੀਤਾ ਲੋਕਾਂ ਦੇ ਵਿੱਚ, ਕਦੇ ਲੋਕਾਂ ਦੇ ਵਿੱਚ ਗਏ ਨਹੀਂ ਜੀ। ਲੋਕਾਂ ਨੇ ਐਮਪੀ ਬਣਾ ਤਾ ਜਾ ਕੇ ਬੈਠ ਕੇ ਆਪਣੇ, ਮਤਲਬ ਅਜੇ ਤਾਂ ਉਹਨਾਂ ਨੂੰ ਟਿਕਟ ਮਿਲਣ ਨੂੰ ਲੱਗਦਾ ਵੀ ਮਿਲਣੀ ਬਹੁਤ ਔਖੀ ਆ, ਕਿਉਂਕਿ ਪਟਿਆਲੇ ਦੇ ਵਿੱਚ ਜਿੰਨੇ ਕਾਂਗਰਸ ਉਹਨਾਂ ਦੇ ਟਕਸਾਲੀ ਕਾਂਗਰਸ ਲੀਡਰ ਆ, ਸਾਰੇ ਵਿਰੋਧ ਕਰ ਰਹੇ ਉਹਨਾਂ ਦੇ, ਅਖਬਾਰਾਂ ਦੇ ਵਿੱਚ ਆ ਗਿਆ ਜੀ ਮਤਲਬ। ਇਸੇ ਤਰ੍ਹਾਂ ਜਿਹੜੇ ਤੁਹਾਡੇ ਪਰਨੀਤ ਕੌਰ ਜੀ ਆ, ਉਹਦਾ ਕਾਂਗਰਸ ਵਾਲੇ ਤਾਂ ਉਹਨਾਂ ਨਾਲ ਨਾਰਾਜ਼ ਹੈ ਹੀ ਆ ਵੀ ਸਾਨੂੰ ਧੋਖਾ ਦੇ ਕੇ ਗਏ ਆ, ਬੀਜੇਪੀ ਵਾਲੇ ਉਹਨਾਂ ਦਾ ਵਿਰੋਧ ਕਰ ਰਹੇ ਆ। ਸੋ ਕਿਸੇ ਦਾ ਕੋਈ ਮਤਲਬ ਇਹਨਾਂ ਦਾ ਸਟੈਂਡਿੰਗ ਨਹੀਂ ਹੈ ਜੀ। ਅਸੀਂ ਆਪਣੀ ਪਾਰਟੀ ਦੇ ਨਾਲ ਖੜ੍ਹੇ ਹਾਂ, ਪਹਿਲੇ ਦਿਨ ਤੋਂ ਖੜ੍ਹੇ ਹਾਂ, ਪਾਰਟੀ ਵਾਸਤੇ ਕੰਮ ਕੀਤਾ, ਪੰਜਾਬ ਵਾਸਤੇ ਕੰਮ ਕੀਤਾ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜੋ 2 ਸਾਲ 'ਚ ਜੋ ਕੰਮ ਕੀਤਾ, ਚਾਹੇ ਉਹ ਬਿਜਲੀ ਦੇ ਬਿੱਲ ਮਾਫ ਹੋਏ ਆ, ਅਸੀਂ ਹਸਪਤਾਲਾਂ ਦੀ ਹਾਲਤ ਠੀਕ ਕੀਤੀ ਆ, ਮੁਹੱਲਾ ਕਲੀਨਿਕ ਬਣਾਏ ਆ, ਟੋਲ ਪਲਾਜ਼ਾ ਬੰਦ ਕੀਤੇ ਆ, ਪਾਣੀ ਟੇਲਾਂ ਤੱਕ ਪਹੁੰਚਾਇਆ। ਮਤਲਬ ਮਾਨ ਸਾਹਿਬ ਦੇ ਕੰਮਾਂ ਦੀ ਲਿਸਟ ਇੰਨੀ ਲੰਬੀ ਆ ਕਿ ਅਸੀਂ ਉਹਦੇ ਬਲਬੂਤੇ ਦੇ ਉੱਤੇ ਲੋਕਾਂ ਦੇ ਵਿੱਚ ਜਾ ਕੇ ਜਿਹੜੀ ਹੈਗੀ ਹੈ ਅਸੀਂ ਲੋਕਾਂ ਦੀਆਂ ਵੋਟਾਂ ਮੰਗ ਰਹੇ ਹਾਂ ਔਰ ਸਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਔਰ ਅਸੀਂ ਬੜੀ ਸਾਡੀ ਮੈਸਿਵ ਮਾਰਜਨ ਦੇ ਨਾਲ ਸਾਡੀ ਵਿਕਟਰੀ ਹੋਏਗੀ ਜੀ।
ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਤੁਸੀਂ, ਡਾਕਟਰ ਗਾਂਧੀ ਜਦੋਂ 2014 ਦੇ ਵਿੱਚ ਇਲੈਕਸ਼ਨ ਲੜੇ, ਤੁਸੀਂ ਇਲੈਕਸ਼ਨ ਏਜੰਟ ਵੀ ਰਹੇ, ਉਹਨਾਂ ਦੇ ਨਾਲ ਬਹੁਤ ਕੰਮ ਕੀਤਾ। ਫਿਰ ਜਦੋਂ 2016 'ਚ ਇੱਕ ਵਿਵਾਦ ਹੋਇਆ, ਪੂਰੇ ਪੰਜਾਬ ਭਰ ਦੇ ਵਿੱਚ ਡਾਕਟਰ ਗਾਂਧੀ ਦਾ ਵਿਰੋਧ ਵੀ ਹੋਇਆ, ਪਟਿਆਲੇ ਦੇ ਵਿੱਚ ਬਹੁਤ ਜ਼ਿਆਦਾ ਵਿਰੋਧ ਹੋਇਆ, ਤੇ ਤੁਸੀਂ ਆਪਣੇ ਕੰਮਾਂ ਨੂੰ ਕਿਵੇਂ ਦੇਖਦੇ ਹੋ? ਓਰਾ ਜੇਕਰ ਆਪਾਂ ਗੱਲ ਕਰੀਏ ਕਿ ਉਹ ਹੁਣ ਕਾਡਰ ਇਸ ਟਾਈਮ ਤੁਹਾਡੇ ਨਾਲ ਹੈ, ਆਮ ਆਦਮੀ ਪਾਰਟੀ ਦੇ ਵਿੱਚ ਹੈ, ਜਾਂ ਉਧਰ ਹੁਣ ਕੌਣ ਲੋਕ ਨੇ, ਕਿਵੇਂ ਦੇਖਦੇ ਹੋ, ਚੈਲੰਜ ਕਿਵੇਂ ਦੇਖਦੇ ਹੋ? ਕਿਉਂਕਿ ਸਾਡੇ jagbani ਸਟੂਡੀਓ ਦੇ ਵਿੱਚ ਬੀਬਾ ਜੈਇੰਦਰ ਕੌਰ ਆਏ ਸੀ, ਉਹ ਕਹਿੰਦੇ ਵੀ ਅਸੀਂ ਕਿਸੇ ਨੂੰ ਵੀ ਘੱਟ ਨਹੀਂ ਮੰਨ ਰਹੇ, ਚੈਲੰਜ ਸਾਡੇ ਲਈ ਹਰ ਕੋਈ ਹੈਗਾ।
ਦੇਖੋ, ਜਿਹੜਾ ਜਿੱਥੇ ਤੱਕ ਤਾਂ ਕੈਡਰ ਦੀ ਗੱਲ ਹੈ, ਆਮ ਆਦਮੀ ਪਾਰਟੀ ਦਾ ਕੈਡਰ 100% ਸਾਡੇ ਨਾਲ ਹੈ ਜੀ, ਮੇਰੇ ਨਾਲ ਖੜ੍ਹਾ ਹੋਇਆ, ਬਿਲਕੁਲ ਸੋਲਿਡ ਹੈ। ਕੈਡਰ ਇੱਧਰ ਉੱਧਰ ਨਹੀਂ ਹੋਇਆ। ਧਰਮਵੀਰ ਗਾਂਧੀ ਜੀ ਨੇ ਪਾਰਟੀ ਨੂੰ ਵਸਾਰਿਆ। ਉਹਨਾਂ ਨੇ ਕੈਡਰ ਨੇ ਜਿਹੜੇ ਬੰਦਿਆਂ ਨੇ ਉਹਨਾਂ ਨੂੰ ਇਲੈਕਸ਼ਨ ਜਿਤਾਈ ਸੀ, ਉਹ ਗੱਲ ਕਰਦੇ ਆ ਡੈਮੋਕ੍ਰੇਸੀ ਦੀ, ਕੀ ਉਹਨਾਂ ਨੇ ਉਹਨਾਂ ਬੰਦਿਆਂ ਦੇ ਨਾਲ, ਜਿਹੜੇ ਬੰਦੇ ਉਹਨਾਂ ਦੇ ਵਿੱਚ, ਜਿਹਦੇ ਵਿੱਚ ਮੈਂ ਵੀ ਸ਼ਾਮਲ ਸੀ, ਕੀ ਉਹਨਾਂ ਨੇ ਉਸ ਬੰਦਿਆਂ ਨਾਲ ਸਲਾਹ ਕੀਤੀ ਸੀ ਜਦੋਂ ਪਾਰਟੀ ਨੂੰ ਵਸਾਰਿਆ ਸੀ ਇਹਨਾਂ ਨੇ? ਬਿਲਕੁਲ ਨਹੀਂ ਕੀਤੀ ਇਹਨਾਂ ਨੇ। ਇਹਨਾਂ ਨੇ ਇੱਕ ਪਾਰਟੀ ਬਣਾਈ, ਕੀ ਕਦੇ ਉਹਦਾ ਕੋਈ ਡੈਮੋਕ੍ਰੈਟਿਕ ਸਟਰਕਚਰ ਸੀਗਾ? ਉਹਦੀ ਕੋਈ ਮੀਟਿੰਗ ਹੋਈ ਹੈ? ਕਿ ਉਹਨੇ ਕੋਈ ਐਕਟੀਵਿਟੀ ਕੀਤੀ ਹੈ? ਜਾਂ ਇਹਨਾਂ ਨੇ ਬਤੌਰ MP ਕਦੋਂ ਲੋਕਾਂ ਦੇ ਵਿੱਚੋਂ ਵਿਚਰਿਆ, ਲੋਕਾਂ ਵਾਸਤੇ ਕੀ ਇਨੀਸ਼ੀਏਟਿਵ ਲਿਆ, ਕੀ ਸਟਰਗਲ ਕੀਤਾ ਲੋਕਾਂ ਵਾਸਤੇ? ਇਹਨਾਂ ਦਾ ਕੋਈ ਟਰੈਕ ਰਿਕਾਰਡ ਜ਼ੀਰੋ ਆ। ਇਹਨਾਂ ਕੋਲ ਲੋਕਾਂ 'ਚ ਖੜ੍ਹ ਕੇ ਇਹਨਾਂ ਕੋਲੋਂ ਜਵਾਬ ਨਹੀਂ ਦਿੱਤਾ ਜਾਣਾ ਲੋਕਾਂ ਦੇ ਸਵਾਲਾਂ ਦੇ। ਇਹ ਮੌਕਾ ਪ੍ਰਸਤੀ ਦੀ ਇਹ ਜਿਹੜੀ ਹੈਗੀ ਆ ਰਾਜਨੀਤੀ ਕਰ ਰਹੇ ਆ ਦੋਨੋਂ ਜਣੇ। ਇਹਨਾਂ ਨੂੰ ਆਪਣੇ ਤੋਂ ਸਿਵਾਏ ਕਿਸੇ ਨਾਲ ਕੋਈ ਮਤਲਬ ਨਹੀਂ ਹੈ ਜੀ। MP ਬਣ ਕੇ ਜਾ ਕੇ ਜੇ ਮਰੀਜ਼ ਹੀ ਦੇਖਣੇ ਸੀਗੇ ਜੀ, ਤਾਂ ਫਿਰ MP ਬਣਨ ਦੀ ਪਿੱਛੇ MP ਲਿਖਣ ਦੀ ਕੀ ਲੋੜ ਸੀ ਫਿਰ? ਜੇ MP ਬਣਨਾ ਸੀਗਾ ਤਾਂ ਲੋਕਾਂ 'ਚ ਜਾਂਦੇ, ਲੋਕਾਂ ਵਾਸਤੇ ਕੰਮ ਕਰਦੇ, ਤਾਂ ਇਹ ਨੌਬਤ ਹੀ ਨਹੀਂ ਆਉਣੀ ਸੀ। ਜਿਹੜੀ ਪਾਰਟੀ ਨੇ ਤੁਹਾਨੂੰ ਚੁਣਿਆ, ਤੁਸੀਂ ਉਹਦੀ ਪਰਵਾਹ ਨਹੀਂ ਕਰਦੇ। ਜਿਹੜੇ ਲੋਕਾਂ ਨੇ ਤੁਹਾਡੇ ਕੰਮ ਵਾਸਤੇ ਦਿਨ ਰਾਤ ਇੱਕ ਕੀਤੀ ਆ, 6-6 ਮਹੀਨੇ, ਸਾਲ ਸਾਲ, ਉਹਨਾਂ ਨੂੰ ਤੁਸੀਂ ਪੁੱਛਦੇ ਨਹੀਂ ਹੋ, ਉਹਨਾਂ ਦੀ ਪਰਵਾਹ ਨਹੀਂ ਕਰਦੇ। ਜਿਹੜੇ ਲੱਖਾਂ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ, ਤੁਸੀਂ ਉਹਨਾਂ ਦੀ ਪਰਵਾਹ ਨਹੀਂ ਕਰਦੇ, ਉਹਨਾਂ ਦੀ ਸਾਰ ਨਹੀਂ ਲੈਂਦੇ ਹੋ। ਮੁੜ ਕੇ ਜਾ ਕੇ ਆਪਣੇ ਕਲੀਨਿਕ 'ਚ ਬਹਿ ਜਾਂਦੇ ਹੋ। ਜੇ ਪੈਸੇ ਕਮਾਉਣੇ ਆ ਤਾਂ ਕਮਾਈ ਜਾਓ, ਫਿਰ MP ਕਾਹਦੇ ਵਾਸਤੇ ਬਣਨਾ ਜੀ?
ਡਾਕਟਰ ਸਾਹਿਬ, ਇੰਡੀਆ ਗੱਠਜੋੜ ਦੀ ਦਿੱਲੀ ਵਿਖੇ ਰੈਲੀ ਹੁੰਦੀ ਹੈਗੀ ਹੈ ਤਾਂ ਉੱਥੇ ਖੜਗੇ ਸਾਹਿਬ ਹੁਣੀ ਬਿਆਨ ਦਿੰਦੇ ਨੇ, ਮੁੱਖ ਮੰਤਰੀ ਭਗਵੰਤ ਮਾਨ ਵੀ ਉੱਥੇ ਸੀ। ਕੀ ਸੰਭਾਵਨਾ ਹੈ ਜਾਂ ਹਜੇ ਵੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਜਾਂ ਮੁੱਖ ਮੰਤਰੀ ਭਗਵੰਤ ਮਾਨ ਜਿਸ ਤਰੀਕੇ ਨਾਲ ਕਹਿੰਦੇ ਨਜ਼ਰ ਆ ਰਹੇ ਨੇ 13-0 ਕਿ ਕੋਈ ਗੱਠਜੋੜ ਪੰਜਾਬ ਦੇ ਵਿੱਚ ਨਹੀਂ ਹੋਵੇਗਾ, ਹਾਲਾਂਕਿ ਦੂਜੀਆਂ ਸਟੇਟਾਂ ਦੇ ਵਿੱਚ ਬੇਸ਼ੱਕ ਹੈਗਾ, ਪਰ ਉਸ ਬਿਆਨ ਤੋਂ ਬਾਅਦ ਕਿਤੇ ਨਾ ਕਿਤੇ ਚਰਚਾ ਲੱਗ ਰਹੀ ਹੈ, ਕਿਉਂਕਿ ਮੁੱਖ ਮੰਤਰੀ ਸਾਹਿਬ ਉਹਨਾਂ ਨੇ ਟਵੀਟ ਵੀ ਕੀਤਾ ਸੀ ਕਿ 5 ਦਿਨਾਂ ਬਾਅਦ ਉਮੀਦਵਾਰ ਬਾਕੀ ਐਲਾਨ ਦਿੱਤੇ ਜਾਣਗੇ, ਪਰ ਹੁਣ ਬੈਠਕਾਂ ਦਾ ਦੌਰ ਜਾਰੀ ਹੈ, ਲੱਗ ਰਿਹਾ ਕਿ 1-2 ਦਿਨ ਬਾਅਦ ਜਾਂ 3-4 ਦਿਨ ਤੱਕ ਉਮੀਦਵਾਰ ਬਾਕੀ ਐਲਾਨ ਦਿੱਤੇ ਜਾਣਗੇ।
ਤੁਸੀਂ ਦੇਖੋ, ਤੁਸੀਂ ਨਾ ਜਿਹੜਾ ਅਸਲੀ ਮੁੱਦਾ ਸਮਝੋ, ਇਸ ਵੇਲੇ ਨੈਸ਼ਨਲ ਇਲੈਕਸ਼ਨ ਹੋ ਰਹੀ ਆ, ਠੀਕ ਆ ਜੀ, ਜਿਹੜੀ ਲੋਕ ਸਭਾ ਦੀ ਇਲੈਕਸ਼ਨ ਹੋ ਰਹੀ ਆ, ਨੈਸ਼ਨਲ ਲੈਵਲ ਦਾ ਅਲਾਇੰਸ ਹੈ, ਨੈਸ਼ਨਲ ਲੈਵਲ ਦੇ ਇਸ਼ੂਜ਼ ਹੈ, ਉਹ ਕੀ ਹੈ ਜੀ? ਮਤਲਬ ਨੈਸ਼ਨਲ ਲੈਵਲ ਦਾ ਇਸ਼ੂਜ਼ ਇਹ ਹੈ ਵੀ ਜਿੰਨੇ ਭ੍ਰਿਸ਼ਟਾਚਾਰੀ ਹੈ ਜੀ, ਚਾਹੇ ਉਹ ਅਜੀਤ ਪਵਾਰ ਹੈ ਜੀ, ਚਾਹੇ ਉਹ ਪ੍ਰਫੁੱਲ ਪਟੇਲ ਹੈ, ਚਾਹੇ ਉਹ ਛਗਨ ਭੁਜਬਲ ਹੈ, ਚਾਹੇ ਉਹ ਅਸ਼ੋਕ ਚੌਹਾਨ ਹੈ, ਚਾਹੇ ਉਹ ਹਿਮੰਤਾ ਬਿਸਵਾ ਸ਼ਰਮਾ ਹੈ ਜਾਂ ਕੋਈ ਹੋਰ ਹੈ, ਉਹ ਸਾਰੇ ਭ੍ਰਿਸ਼ਟਾਚਾਰੀ ਬੀਜੇਪੀ ਜਾ ਰਹੇ ਆ। ਔਰ ਜਿਹੜੇ ਇਮਾਨਦਾਰ ਹੈ, ਚਾਹੇ ਸਾਡੇ ਦਿੱਲੀ ਦੇ ਮੁੱਖ ਮੰਤਰੀ ਆ, ਉਸ ਤੋਂ ਪਹਿਲਾਂ ਮਨੀਸ਼ ਸਿਸੋਦੀਆ ਜੀ, ਸੰਜੇ ਜੀ, ਸੰਜੇ ਜੀ ਨੂੰ ਅੱਜ ਜ਼ਮਾਨਤ ਮਿਲੀ ਹੈ ਜੀ, ਸੱਚਾਈ ਦੀ ਜਿੱਤ ਹੋਈ ਆ। ਔਰ ਈਡੀ ਕੋਲੇ ਕੋਈ ਜਵਾਬ ਨਹੀਂ ਸੀਗਾ ਮਾਨਯੋਗ ਅਦਾਲਤ ਦੇ ਪ੍ਰਸ਼ਨਾਂ ਦਾ, ਨਾ ਕੋਈ ਮਨੀ ਟ੍ਰੇਲ ਸੀ ਜੀ, ਨਾ ਕੋਈ ਪੈਸਾ ਰਿਕਵਰ ਹੋਇਆ, ਨਾ ਕੋਈ ਸਬੂਤ ਹੈ, ਅਤੇ ਉਹਨਾਂ ਨੂੰ ਬੇਲ ਮਿਲੀ ਆ ਅਤੇ ਕੇਸ ਹੋਈ ਹੈ। ਬਹੁਤ ਜਲਦੀ ਅਰਵਿੰਦ ਕੇਜਰੀਵਾਲ ਜੀ ਨੂੰ ਜ਼ਮਾਨਤ ਮਿਲੇਗੀ। ਅਖੀਰ ਕਹਿੰਦੇ ਹੁੰਦੇ ਨਾ, ਕੂੜ ਖੱਟੇ ਨਾਨਕਾ ਓੜਕ ਸੱਚ ਸਹੀ, ਬਾਬੇ ਦੀਆਂ ਗੱਲਾਂ ਸੱਚ ਸਾਬਤ ਹੋ ਰਹੀਆਂ। ਜੋ ਬਾਬੇ ਨੇ ਕਿਹਾ ਉਹ ਤੁਹਾਡੇ ਸਾਹਮਣੇ ਆ ਜੀ। ਮਤਲਬ ਇਹ ਜਿਹੜੀ ਇਹਨਾਂ ਦੀ ਮਤਲਬ ਜਿਹੜੀ ਬੀਜੇਪੀ ਦੀ ਜਿਹੜੀ ਭ੍ਰਿਸ਼ਟਾਚਾਰ ਦੀ ਨੀਤੀ ਆ, ਇਹਦਾ ਅੰਤ ਹੋਣ ਜਾ ਰਿਹਾ ਹੈਗਾ। ਜਿਹੜਾ ਅਲਾਇੰਸ ਹੈ ਉਹ ਹੁਣ ਤੁਹਾਡੇ ਜਿਹੜੇ ਕਿਸਾਨ ਹੈ ਜੀ, ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਜੀ, ਉਹ ਦਿੱਲੀ 'ਚ ਨਹੀਂ ਜਾ ਸਕਦੇ। ਸਾਡੀਆਂ ਧੀਆਂ ਭੈਣਾਂ ਦੀ ਇਹਨਾਂ ਦੇ ਮੈਂਬਰ ਆਫ ਪਾਰਲੀਮੈਂਟ ਨੇ ਉਹਨਾਂ ਦੇ ਨਾਲ ਸ਼ੋਸ਼ਣ ਕੀਤਾ, ਉਹ ਦਿੱਲੀ 'ਚ ਜਾ ਕੇ ਪ੍ਰੋਟੈਸਟ ਕਰਦੀਆਂ, ਇਨਸਾਫ ਦੇ ਵਾਸਤੇ ਆਪਣੀ ਮੰਗ ਕਰਦੀਆਂ, ਉਹਨਾਂ ਨੂੰ ਦਿੱਲੀ ਦੀਆਂ ਸੜਕਾਂ 'ਤੇ ਘੜੀਸਿਆ ਜਾਂਦਾ ਜੀ। ਇਹ ਵਾਲੇ ਇਸ਼ੂਜ਼ ਆ ਜੀ ਜੋ ਮਨੀਪੁਰ 'ਚ ਹੋਇਆ, ਇਹ ਨੈਸ਼ਨਲ ਇਸ਼ੂਜ਼ ਹੈਗੇ ਆ। ਸਟੇਟ ਜਿਹੜੇ ਸਾਡੇ ਪੈਸੇ ਰੋਕੇ ਉਹਨਾਂ ਨੇ, 8000 ਕਰੋੜ ਸਾਡਾ ਰੋਕ ਦਿੱਤਾ ਜੀ। ਇਹਨਾਂ ਨੇ ਮਨਰੇਗਾ ਦੇ ਪੈਸੇ ਬੰਗਾਲ ਦੇ ਰੋਕ ਦਿੱਤੇ, ਚਾਹੇ ਮਤਲਬ ਕੇਰਲਾ ਦਾ ਗਵਰਨਰ ਹੈ, ਤਾਮਿਲਨਾਡੂ ਦਾ ਗਵਰਨਰ ਹੈ, ਪੰਜਾਬ ਦਾ ਗਵਰਨਰ ਹੈ, ਬੰਗਾਲ ਦਾ ਗਵਰਨਰ ਹੈ, ਸਟੇਟ ਗੌਰਮੈਂਟਸ ਨੂੰ ਕੰਮ ਨਹੀਂ ਕਰਨ ਦਿੰਦੇ ਜਿੱਥੇ ਨਾਨ ਬੀਜੇਪੀ ਗੌਰਮੈਂਟ ਹੈ। ਸੋ ਇਹਨਾਂ ਇਸ਼ੂਜ਼ ਲੈ ਕੇ ਸਾਡਾ ਇਕੱਠ ਹੈ, ਜਿੱਥੇ ਲੋੜ ਹੈਗੀ ਆ ਬਹੁਤ ਸਟਰੋਂਗ ਹੈ। ਉਹ ਤੁਸੀਂ ਦਿੱਲੀ ਦੇ ਵਿੱਚ ਦੇਖ ਰਹੇ ਆ, ਵੀ ਆਰ ਟੂਗੇਦਰ। ਜਿੱਥੇ ਸਾਨੂੰ ਲੋੜ ਆ, ਸਾਨੂੰ ਲੋੜ ਸੀ ਨਾ ਮੇਅਰ ਵਾਸਤੇ, ਸਾਡਾ ਮੇਅਰ ਬਣ ਗਿਆ, ਇਹਨਾਂ ਦਾ ਐਮਪੀ ਬਣ ਜਾਏਗਾ, ਉੱਥੇ ਗੱਠਜੋੜ ਹੋ ਗਿਆ ਜੀ। ਸਾਨੂੰ ਹਰਿਆਣੇ 'ਚ ਲੋੜ ਸੀ, ਜਿੱਥੇ ਲੋੜ ਸੀ ਉੱਥੇ ਨੀਡ ਬੇਸਡ ਹੈ। ਬਹੁਤ ਜਗ੍ਹਾ 'ਤੇ ਜਿਹੜੇ ਜਿਹੜੇ ਤੁਹਾਡੇ ਕਮਿਊਨਿਸਟ ਹੈ ਉੱਥੇ, ਹੁਣ ਜਿਵੇਂ ਕੇਰਲਾ ਹੈਗਾ ਜੀ, ਉੱਥੇ ਗੱਠਜੋੜ ਤੁਸੀਂ ਕਿਵੇਂ ਕਰੋਗੇ ਜੀ? ਉੱਥੇ ਮਤਲਬ ਵਿਰੋਧੀ ਧਿਰ ਵੀ ਚਾਹੀਦੀ ਆ, ਪੰਜਾਬ ਦੇ ਵਿੱਚ ਵੀ ਵਿਰੋਧੀ ਧਿਰ ਚਾਹੀਦੀ ਆ। ਸੋ ਆਲਰੇਡੀ ਸਾਡਾ ਜਿਹੜਾ ਅਲਾਇੰਸ ਹੈ ਉਹ ਜਿਵੇਂ ਦਿੱਲੀ ਦੇ ਵਿੱਚ ਗੱਲ ਸਾਬਤ ਹੋ ਗਈ ਆ, it is rock solid. ਜਿਹੜੇ ਨੈਸ਼ਨਲ ਇਸ਼ੂਜ਼ ਹੈਗੇ ਉਹਨੂੰ ਲਾ ਕੇ ਅਸੀਂ ਇਕੱਠੇ ਹਾਂ, ਬਿਲਕੁਲ ਇਸ਼ੂ ਆ ਡੈਮੋਕ੍ਰੇਸੀ ਨੂੰ ਬਚਾਉਣ ਲਈ, ਸੰਵਿਧਾਨ ਨੂੰ ਬਚਾਉਣ ਲਈ ਅਸੀਂ ਇਕੱਠੇ ਹਾਂ ਜੀ।
ਜਿਸ ਤਰੀਕੇ ਨਾਲ ਤੁਸੀਂ ਨੈਸ਼ਨਲ ਇਸ਼ੂ ਦੀ ਗੱਲ ਕੀਤੀ ਤੇ ਅੱਜ ਸੰਜੇ ਸਿੰਘ ਹੋਣਾਂ ਨੂੰ ਜ਼ਮਾਨਤ ਵੀ ਮਿਲ ਗਈ, ਤੁਹਾਨੂੰ ਲੱਗਦਾ ਕਿ ਵੱਡੀ ਰਾਹਤ ਜ਼ਰੂਰ ਮਿਲਦੀ ਨਜ਼ਰ ਆ ਰਹੀ ਹੈ, ਤਾਂ ਉਸ ਦੇ ਨਾਲ ਕਿਤੇ ਨਾ ਕਿਤੇ ਬੂਸਟ ਅਪ ਜਿਹੜਾ ਇੱਕ ਹੈਗਾ ਉਹ ਮਿਲੇਗਾ ਆਮ ਆਦਮੀ ਪਾਰਟੀ?
ਬਿਲਕੁਲ ਜੀ, ਬਿਲਕੁਲ ਮਿਲੇਗਾ। ਉਹਨਾਂ ਮਤਲਬ ਪਾਰਟੀ ਨੂੰ ਵੀ ਮਿਲੇਗਾ, ਸਾਡੀ ਲੀਡਰਸ਼ਿਪ ਨੂੰ ਵੀ ਮਿਲੇਗਾ, ਸਾਡੇ ਕੈਡਰਸ ਨੂੰ ਵੀ ਮਿਲੇਗਾ, ਉਹਨਾਂ ਦੇ ਪਰਿਵਾਰ ਵਾਸਤੇ, ਉਹਨਾਂ ਵਾਸਤੇ ਬਹੁਤ ਅੱਛੀ ਖਬਰ ਹੈ, ਸਾਡੇ ਸਾਰਿਆਂ ਵਾਸਤੇ ਮੋਰਲ ਬੂਸਟਿੰਗ ਹੈ ਇਹ। ਔਰ ਸਭ ਤੋਂ ਵੱਡੀ ਗੱਲ ਹੈ, ਸੱਚਾਈ ਦੀ ਜਿੱਤ ਹੋਈ ਹੈ ਜੀ, ਸੱਚਾਈ ਦੀ ਜਿੱਤ ਹੋਈ ਹੈ, ਕਿਉਂਕਿ ਉਹੀ ਕੇਸ ਹੈ। ਇਹ ਜਿੱਤ ਜਿਹੜੀ ਹੋਣੀ ਅਰਵਿੰਦ ਕੇਜਰੀਵਾਲ ਜੀ ਦੇ ਕੇਸ 'ਚ ਵੀ ਹੋਣੀ ਹੈ, ਮਨੀਸ਼ ਸਿਸੋਦੀਆ ਦੇ, ਉਹ ਵੀ ਬਹੁਤ ਜਲਦੀ ਬਾਹਰ ਆਉਣਗੇ, ਛੱਡਣੇ ਪੈਣਗੇ ਇਹਨਾਂ ਨੂੰ। ਜਿਹੜੇ ਇਹਨਾਂ ਨੂੰ ਦੂਜੀ ਜਦੋਂ ਸਾਡੀ ਰੈਲੀ ਹੋਈ, ਉਹਨਾਂ ਨੇ ਸਾਡੀ ਸਟਰੈਂਥ ਦੇਖੀ ਆ, ਇਹਨਾਂ ਨੂੰ ਉੱਥੇ ਜਾ ਕੇ ਬਿਆਨ ਦੇਣਾ ਪਿਆ ਸੁਪਰੀਮ ਕੋਰਟ ਦੇ ਵਿੱਚ ਕਿ ਅਸੀਂ ਇਹਨਾਂ ਦੇ ਖਾਤੇ ਨਹੀਂ ਸੀਲ ਕਰਾਂਗੇ ਜੁਲਾਈ ਤੱਕ। ਲੈਵਲ ਪਲੇਇੰਗ ਫੀਲਡ ਹੋਣਾ ਚਾਹੀਦਾ। ਪੂਰੀ ਦੁਨੀਆ ਦੇ ਵਿੱਚ ਬਦਨਾਮੀ ਹੋ ਰਹੀ ਹੈ। ਔਰ ਜਿਹੜੀ ਸਾਡੀ ਫਾਈਨੈਂਸ ਮਿਨਿਸਟਰ ਹੈ, ਉਹਦੇ ਪਤੀ ਦੇਵ ਕਹਿ ਰਹੇ ਆ ਪਰਕਲਾ ਪ੍ਰਭਾਕਰ ਕਿ ਇਹ ਦੇਸ਼ ਦਾ ਨਹੀਂ, ਪੂਰੀ ਦੁਨੀਆ ਦਾ ਸਭ ਤੋਂ ਵੱਡਾ ਰਾਜਨੀਤਿਕ ਸਕੈਂਡਲ ਹੈ ਇਹ, ਭ੍ਰਿਸ਼ਟਾਚਾਰ ਹੈ ਇਹ।
ਆਖਰੀ ਸਵਾਲ ਹੈ ਮੇਰਾ, ਪਟਿਆਲਾ ਤੋਂ ਖਬਰ ਆ ਰਹੀ ਹੈ ਕਿ ਸ਼ਾਇਦ ਅਕਾਲੀ ਦਲ ਤੋਂ ਸੁਰਜੀਤ ਸਿੰਘ ਰੱਖੜਾ ਸ਼ਾਇਦ ਹੀ ਮੈਦਾਨ ਦੇ ਵਿੱਚ ਆਉਣ। ਕੀ ਤੁਸੀਂ ਬਾਕੀ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ ਕਿਸੇ ਨੂੰ ਚੈਲੰਜ ਮੰਨਦੇ ਹੋ?
ਦੇਖੋ, ਗੱਲ ਇਹ ਹੁੰਦੀ ਆ ਵੀ ਜਦੋਂ ਇਲੈਕਸ਼ਨ ਹੁੰਦੀ ਆ, ਇਲੈਕਸ਼ਨ ਇਲੈਕਸ਼ਨ ਹੁੰਦੀ ਆ। ਅਸੀਂ ਬਿਲਕੁਲ ਆਪਣੇ ਪੂਰੇ ਦਮਖਮ ਨਾਲ, ਆਪਣਾ ਪੂਰੇ ਜ਼ੋਰ ਨਾਲ ਲੜਾਂਗੇ ਔਰ ਪੂਰਾ ਅਸੀਂ ਆਪਣੇ ਕੰਮ ਦੇ ਬਲਬੂਤੇ 'ਤੇ ਲੜ ਰਹੇ ਹਾਂ। ਆਣੇ ਜਿਹੜਾ ਮਰਜ਼ੀ ਆਵੇ ਜੀ, ਸਾਰਿਆਂ ਦਾ ਸਵਾਗਤ ਹੈ। ਇੱਕ ਖੇਡ ਹੋ ਰਿਹਾ, ਮਤਲਬ ਇੱਕ ਖੇਡ ਦੇ ਮੈਦਾਨ 'ਚ ਹੈ। ਅਸੀਂ ਵਧੀਆ ਤਰੀਕੇ ਦੇ ਨਾਲ ਆਪਣੇ ਆਪਣੇ ਜਿਹੜੀ ਕਾਰਗੁਜ਼ਾਰੀ ਆ, ਭਗਵੰਤ ਮਾਨ ਸਰਕਾਰ ਦੀ ਕਾਰਗੁਜ਼ਾਰੀ ਇੰਨੀ ਵਧੀਆ ਕਿ ਕੋਈ ਉਹਨਾਂ ਦਾ ਸਾਨੀ ਨਹੀਂ ਹੈ ਜੀ। 2 ਸਾਲ 'ਚ ਭਗਵੰਤ ਮਾਨ ਨੇ ਜਿੰਨੀਆਂ ਨੌਕਰੀਆਂ ਦੇ ਦਿੱਤੀਆਂ, ਬਿਜਲੀ ਦੇ ਬਿੱਲ ਮਾਫ ਕਰਤੇ, ਹਸਪਤਾਲਾਂ ਦੀ ਕੰਡੀਸ਼ਨ ਠੀਕ ਕਰਤੀ, ਸਕੂਲ ਠੀਕ ਕਰਤੇ, ਟੇਲਾਂ ਤੱਕ ਪਾਣੀ ਪਹੁੰਚਾ ਦਿੱਤੇ, ਹੋਮ ਡਿਲੀਵਰੀ ਆਫ ਸਰਵਿਸਿਜ਼ ਕਰਤੀ। ਕਿਹੜੀ ਸਰਕਾਰ ਹੈ ਜਿਹਨੇ ਇਹੋ ਜਿਹੇ ਕੰਮ ਕੀਤੇ ਆ ਜੀ? ਕੋਈ ਕੋਈ ਨਹੀਂ ਹੈ। ਕਿਉਂ ਪੜੇ ਹੋ ਚੱਕਰ ਮੇਂ, ਕੋਈ ਨਹੀਂ ਹੈ ਟੱਕਰ ਮੇਂ। ਠੀਕ ਆ ਜੀ, ਇਹ ਤਿਕੜਮਬਾਜ਼ੀਆਂ ਕਰਦੇ ਆ, ਕੋਈ ਪਾਰਟੀਆਂ ਬਦਲ ਰਿਹਾ, ਕੋਈ ਕੁਛ ਬਦਲ ਰਿਹਾ, ਇਹਦੇ ਨਾਲ ਕੁਛ ਨਹੀਂ ਹੋਣਾ ਜੀ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਸਨ ਸਾਡੇ ਨਾਲ ਡਾਕਟਰ ਬਲਬੀਰ ਸਿੰਘ, ਪਟਿਆਲਾ ਲੋਕ ਸਭਾ ਤੋਂ ਆਮ ਆਦਮੀ ਪਾਰਟੀ ਲਈ ਚੋਣ ਲੜ ਰਹੇ ਨੇ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਭਾਵੇਂ ਡਾਕਟਰ ਗਾਂਧੀ ਆ ਜਾਣ ਮੈਦਾਨ ਦੇ ਵਿੱਚ, ਭਾਵੇਂ ਕੋਈ ਹੋਰ, ਆਮ ਆਦਮੀ ਪਾਰਟੀ ਆਪਣੇ 2 ਸਾਲਾਂ ਦੇ ਦੌਰਾਨ ਕੀਤੇ ਕੰਮਾਂ ਨੂੰ ਲੈ ਕੇ ਆਮ ਲੋਕਾਂ ਦੇ ਵਿੱਚ ਜਾ ਰਹੀ ਹੈ ਤੇ ਇਹ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਜਿੱਤ ਜ਼ਰੂਰ ਹਾਸਲ ਕਰੇਗੀ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸੁਰਿੰਦਰ ਸਿੰਘ ਨਾਲ jagbani ਲਈ ਵਰਨ ਭੱਟ।